ਪਰਵਾਹ ਨਹੀਂ ਕਰਦੀਆਂ, ਮੀਂਹ ਦੀ ਪਰਵਾਹ ਨਹੀਂ ਕਰਦੀਆਂ, ਠੰਡ ਦੀ ਪਰਵਾਹ ਨਹੀਂ ਕਰਦੀਆਂ, ਸਾਹਿਬ ਜੀ ਵਿਖੇ ਕੀਤੀਆਂ ਜਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੀ ਦੇ ਪ੍ਰਕਾਸ਼ ਅਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਉਸੇ ਤਰ੍ਹਾਂ ਹੀ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਹੋਰਾਂ ਵੱਲੋਂ ਸੇਵਾਵਾਂ ਉਸੇ ਤਰ੍ਹਾਂ ਹੀ ਜਾਰੀ ਰੱਖੀਆਂ ਨੇ। ਸੇਵਾਵਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀਆਂ ਹਨ, ਕਿਰਪਾ ਕਰਕੇ, ਰਹਿਮਤ ਕਰਕੇ, ਤਰਸ ਕਰਕੇ ਆਪ ਕਰਵਾ ਲੈਣ।
ਦੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀ ਭਰਦੇ ਆ, ਗੁਰਮਤਿ ਵਿਚਾਰਾਂ, ਸ਼ਬਦ ਵਿਚਾਰਾਂ ਦੀ ਸਾਂਝ ਪਾਉਣਗੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਅਤੇ ਤਖਤ ਦਮਦਮਾ।
ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ, ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ।
ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਸਮਾਗਮ ਕੀਤੇ ਜਾਂਦੇ ਆ। ਬਾਬਾ ਜੈਮਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ, ਬਾਬਾ ਨਾਮਦਾਨ ਸਿੰਘ ਜੀ ਦੀ ਯਾਦ ਦੇ ਵਿੱਚ ਇਸ ਵਾਰ ਵੀ ਸਮਾਗਮ ਹੋ ਰਿਹਾ ਹੈ ਔਰ ਅਸੀਂ ਉਹਨਾਂ ਸਮਾਗਮਾਂ ਦੇ ਵਿੱਚ ਅੱਜ ਹਾਜ਼ਰੀਆਂ ਭਰਨ ਵਾਸਤੇ ਇੱਥੇ ਆਏ ਹਾਂ। ਉਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਹੁੰਦਾ ਹੈ, ਇਲਾਹੀ ਬਾਣੀ ਦੇ ਕੀਰਤਨ ਹੁੰਦੇ ਹੈ, ਕਥਾਵਾਚਕਾਂ ਦੁਆਰਾ ਕਥਾ ਕੀਤੀ ਜਾਂਦੀ ਹੈ, ਬੁਲਾਰਿਆਂ ਦੁਆਰਾ ਸੇਵਾ ਸਿਮਰਨ ਦਾ ਮਹਾਤਮ ਦੱਸਿਆ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਸਮਾਗਮਾਂ ਦੀ ਜਿਹੜੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਰੂਰਤ ਵੀ ਹੈ, ਕਿਉਂਕਿ ਜਿੰਨਾ ਵੱਧ ਤੋਂ ਵੱਧ ਨਾਮ ਬਾਣੀ ਦਾ ਪ੍ਰਚਾਰ ਹੋਊਗਾ, ਪ੍ਰਸਾਰ ਹੋਊਗਾ, ਓਨਾ ਹੀ ਜਿਹੜਾ ਹੈ ਪੰਥ ਦਾ, ਕੌਮ ਦਾ ਜਿਹੜਾ ਭਲਾ ਹੋਏਗਾ ਜੀ। ਤੇ ਮੈਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸਮਾਗਮ ਜਿਹੜੇ ਨੇ ਉਹ ਆਰੰਭੇ ਨੇ ਜੀ।
ਕਿਵੇਂ ਦੇਖਦੇ ਹੋ, ਉੱਥੇ ਇੱਕ ਪਾਸੇ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਪੰਥਕ ਪਾਰਟੀ, ਦੂਜੇ ਪਾਸੇ ਵਾਰਸ ਪੰਜਾਬ ਦੇ ਕਹਿ ਰਹੇ ਕਿ ਅਸੀਂ ਪੰਥਕ ਪਾਰਟੀ, ਭਾਈ ਮਨਦੀਪ ਸਿੰਘ।
ਦੇਖੋ, ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਿਯੋਗ ਦੇ ਰਹੀ ਹੈ ਪੂਰਾ, ਤੇ ਜਿਹੜਾ ਸਾਡੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਹੈ, ਉਹ ਲਗਾਤਾਰ ਹੀ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਨੇ। ਜਿੰਨੀਆਂ ਕੁ ਸਾਡੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ, ਵੱਧ ਤੋਂ ਵੱਧ ਅਸੀਂ ਉੱਥੇ ਜਿਹੜੀਆਂ ਨਿਭਾ ਰਹੇ ਹਾਂ ਔਰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਸਰਦਾਰ ਮਨਦੀਪ ਸਿੰਘ, ਉਹ ਸ਼ਾਨੋ ਸ਼ੌਕਤ ਦੇ ਨਾਲ ਜਿੱਤ ਵੱਲ ਵਧੇਗਾ ਜੀ।
ਪਰ ਮਸਲਾ ਇਹ ਹੈ ਜੀ ਕਿ ਉੱਥੇ ਏਜੰਡੇ ਨੂੰ ਲੈ ਕੇ ਬੜਾ ਸਮੱਸਿਆ ਖੜੀ ਹੋ ਗਈ ਹੈ। ਵਾਰਸ ਪੰਜਾਬ ਕਹਿੰਦਾ ਜੀ ਸਾਡਾ ਖਾਲਿਸਤਾਨ ਨਾਲ ਕੋਈ ਲੈਣ ਦੇਣ ਨਹੀਂ ਹੈ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ, ਉਹ ਕਹਿੰਦੇ ਜੀ ਖਾਲਿਸਤਾਨ ਸਾਡਾ ਏਜੰਡਾ ਹੈ। ਤੇ
ਦੇਖੋ, ਉਹਨਾਂ ਦੇ ਆਪਣੇ ਆਪਣੇ ਏਜੰਡੇ ਆ ਜੀ। ਉਹ ਸਾਡੀ ਪਾਰਟੀ ਦਾ ਆਪਣਾ ਏਜੰਡਾ, ਉਹ ਉਹਨਾਂ ਦੇ ਆਪਦੇ ਏਜੰਡੇ ਆ। ਠੀਕ ਹੈ, ਆਪਣੇ ਆਪਣੇ ਏਜੰਡੇ ਦੇ ਉੱਤੇ ਉਹ ਕਾਇਮ ਨੇ। ਇਹਦੇ ਵਿੱਚ ਅਸੀਂ ਕੀ ਦਖਲਅੰਦਾਜ਼ੀ ਕਰ ਸਕਦੇ ਹਾਂ?
ਐਸਜੀਪੀਸੀ ਇਲੈਕਸ਼ਨ ਆ ਰਹੇ ਹੈ 3 ਨਵੰਬਰ ਨੂੰ, ਆਪਣੇ ਵੱਲੋਂ ਵੀ ਕੋਈ ਉਮੀਦਵਾਰ ਦਾ ਐਲਾਨ ਕੀਤਾ ਜਾਏਗਾ?
ਮੈਂਬਰ ਸਾਹਿਬਾਨ ਦੇ ਨਾਲ ਵਿਚਾਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਮੀਟਿੰਗਸ ਜਿਹੜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬੁਲਾਈਆਂ ਨੇ ਤੇ ਪਹਿਲਾਂ ਵੀ ਬੁਲਾ ਚੁੱਕੇ ਹਾਂ, ਤੇ ਜੋ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਦਾ ਫੈਸਲਾ ਹੋਊਗਾ, ਉਸ ਨੂੰ ਜਿਹੜਾ ਇਨ ਬਿਨ ਜਿਹੜਾ ਉਹ ਲਾਗੂ ਕੀਤਾ ਜਾਊਗਾ ਤੇ ਜੇ ਲੜਨ ਦੀ ਲੋੜ ਪਈ ਤੇ ਲੜਾਂਗੇ।
ਕੁਲਦੀਪ ਸਿੰਘ ਗੁਰਗੱਜ ਜੀ ਨੂੰ ਦੁਬਾਰਾ ਫਿਰ ਮਾਨਤਾ ਜਥੇਦਾਰੀ ਵੱਲੋਂ ਦਿੱਤੀ ਗਈ ਹੈ। ਪਹਿਲਾਂ ਵੀ ਦਿੱਤੀ ਗਈ ਸੀ। ਪਹਿਲੀ ਮਾਨਤਾ ਨੂੰ ਮੰਨਿਆ ਜਾਵੇ, ਦੂਜੀ ਮਾਨਤਾ ਨੂੰ ਮੰਨਿਆ ਜਾਵੇ ਜਾਂ ਇਸ ਤੋਂ ਅੱਗੇ ਕੁਝ ਹੋਰ ਵੀ ਹੈਗਾ? ਜੇਕਰ ਮਾਨਤਾ ਪਹਿਲਾਂ ਦਿੱਤੀ ਗਈ ਸੀ, ਜਿਹੜੇ ਉਸ ਤੋਂ ਬਾਅਦ ਹੁਕਮਨਾਮੇ ਹੋਏ, ਕੀ ਉਹ ਲਾਗੂ ਹੋਣਗੇ ਜਾਂ ਜਿਹੜੇ ਉਹ ਕੈਂਸਲ ਕੀਤੇ ਜਾਣਗੇ?
ਦੇਖੋ, ਪਹਿਲਾਂ ਪਹਿਲੀ ਕਿਸ਼ਤ ਸੀ, ਇਹ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਦੇ ਵਿੱਚ ਕਿ ਇਹ ਪਹਿਲੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ, ਫਿਰ ਦੂਜੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ। ਤਾਂ ਮੈਨੂੰ ਲੱਗਦਾ ਕਿ ਕੁਝ ਜਥੇਬੰਦੀਆਂ ਰਹਿ ਗਈਆਂ ਹੋਣਗੀਆਂ, ਹੋ ਸਕਦਾ ਉਹ ਤੀਜੀ ਕਿਸ਼ਤ ਵੀ ਜਿਹੜੀ ਹੈ ਉਹ ਐਪੀਸੋਡ ਜਿਹੜਾ ਉਹ ਜਾਰੀ ਕਰ ਦੇਣ। ਪਰ ਇਹ ਹਾਸੋਹੀਣੀ ਸਥਿਤੀ ਹੈ ਕਿ ਤੁਸੀਂ 6 ਮਹੀਨੇ ਬਾਅਦ ਮਤਲਬ ਜਿਹੜੀ ਹੈ ਪ੍ਰਵਾਨਗੀ ਲੈ ਰਹੇ ਹੋ ਪੰਥ ਦੀਆਂ ਸੰਪਰਦਾਵਾਂ ਦੇ ਪਾਸੋਂ, ਤੇ ਫਿਰ ਜਿਹੜੇ ਤੁਹਾਡੇ ਪਹਿਲੇ ਫੈਸਲੇ ਆ ਉਹਨਾਂ ਦੀ ਸਾਰਥਕਤਾ ਕੀ ਰਹਿ ਜਾਂਦੀ ਹੈ? ਦੂਜੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਜਿੰਨਾ ਚਿਰ ਪੰਥ ਦੀ ਪ੍ਰਵਾਨਗੀ ਨਹੀਂ ਮਿਲਦੀ, ਓਨਾ ਚਿਰ ਕੋਈ ਵੀ ਜਥੇਦਾਰ ਸਾਹਿਬ ਜਿਹੜਾ ਹੈ ਉਹ ਤਖਤ ਦੀ ਫਸੀਲ ਦੇ ਉੱਤੇ ਜਿਹੜਾ ਨਹੀਂ ਚੜ੍ਹ ਸਕਦਾ ਹੈਗਾ। ਤੇ ਉਹ ਕਿਵੇਂ ਚੜ੍ਹ ਗਏ? ਕੀ ਇਹਦੇ ਲਈ ਮਤਲਬ ਇਹ ਮਾਫੀ ਮੰਗਣਗੇ ਜਿਹੜੇ ਜ਼ਿੰਮੇਵਾਰ ਧਿਰਾਂ ਨੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਉਹ ਕਰਵਾਉਣ ਵਾਲੇ ਜਿਹੜੇ ਹੈ ਦਲ ਦੇ ਨਾਲ, ਭਗੌੜੇ ਦਲ ਦੇ ਨਾਲ ਜੁੜੇ ਲੋਕ ਹੈ, ਕਿ ਉਹ ਇਹਨਾਂ ਕੋਤਾਹੀਆਂ ਦੀ ਮਾਫੀ ਮੰਗਣਗੇ ਪੰਥ ਪਾਸੋਂ? ਇਹ ਵੱਡਾ ਸਵਾਲ ਹੈ।
ਭਗਵੰਤ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਉਹਨੂੰ ਏਆਈ ਦੀ ਜਿਹੜੀ ਵੀਡੀਓ ਨੂੰ ਹਟਾਇਆ ਗਿਆ, ਪਰ ਹਰਿਮੰਦਰ ਸਾਹਿਬ ਦੀ ਜਿਹੜੀ ਵੀਡੀਓ ਉਹ ਲਗਾਤਾਰ ਕੰਟੀਨਿਊ ਹੈ। ਸਰਕਾਰ ਕੀ ਕਹਿੰਦੀ ਹੈ?
ਸਿੱਖਾਂ ਨੂੰ ਤਾਂ ਹਮੇਸ਼ਾ ਪਾਰਸ਼ੈਲਿਟੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇੱਕ ਮੁੱਖ ਮੰਤਰੀ ਦੀ ਵੀਡੀਓ ਜਾਰੀ ਹੋ ਗਈ, ਨਕਲੀ ਹੈ ਅਸਲੀ ਹੈ ਸਾਨੂੰ ਨਹੀਂ ਪਤਾ, ਪਰ ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਦੇ ਹਟਾ ਦਿੰਦੀ ਹੈ ਤੇ ਹਰਿਮੰਦਰ ਸਾਹਿਬ ਦੀ ਬੇਅਦਬੀ ਦੀਆਂ ਵੀਡੀਓਜ਼ ਜਿਹੜੀਆਂ ਅਜੇ ਤੱਕ ਤੁਰੀਆਂ ਫਿਰਦੀਆਂ ਨੇ। ਤੇ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ, ਸਿੱਖ ਧਰਮ ਦੇ ਸਥਾਨਾਂ ਦੇ ਪ੍ਰਤੀ ਬਹੁਤੀ ਸੁਹਿਰਦ ਜਿਹੜੀ ਹੈ ਉਹ ਬਿਲਕੁਲ ਨਹੀਂ ਹੈ। ਹੁਣ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਤੇ ਬੰਦੀ ਛੋੜ ਦਿਵਸ ਵੀ ਨਾਲ ਲਿਖਦੀ ਹੈ। ਪੰਜਾਬ ਤੋਂ ਬਾਹਰ ਜਿਹੜੇ ਇਸ਼ਤਿਹਾਰ ਦਿੰਦੀ ਹੈ ਤੇ ਉੱਥੇ ਬੰਦੀ ਛੋੜ ਦਿਵਸ ਦਾ ਜ਼ਿਕਰ ਨਹੀਂ ਕਰਦੀ ਹੈ। ਬੰਦੀ ਛੋੜ ਦਿਵਸ ਹੈ ਨਹੀਂ ਹੈ ਸਾਡੇ ਇਤਿਹਾਸਕਾਰਾਂ ਦਾ ਵਿਸ਼ਾ ਹੈ, ਪਰ ਕੌਮ ਜਿਹੜੀ ਹੈ ਉਹਨੂੰ ਪ੍ਰਵਾਨਗੀ ਦਿੰਦੀ ਹੈ। ਤੇ ਵਿਦੇਸ਼ਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਲੀਡਰਾਂ ਨੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਹੇਟ ਮਤਲਬ ਜਿਹੜਾ ਨਾ ਕ੍ਰਾਈਮ ਕਰਦੇ ਹੋਏ ਉਹਨੂੰ ਜਿਹੜਾ ਖੰਡਿਆ ਗਿਆ ਭਾਰਤ ਦੇ ਜ਼ਿੰਮੇਵਾਰ ਜਿਹੜੇ ਲੀਡਰ ਕਹਾਉਣ ਵਾਲੇ ਲੋਕਾਂ ਵੱਲੋਂ, ਔਰ ਇਹ ਮੰਦਭਾਗੀ ਗੱਲ ਹੈ।
ਬੀਬੀ ਕਿਰਨਜੋਤ ਕੌਰ ਦਾ ਇੱਕ ਬਿਆਨ ਆਉਂਦਾ ਕਿ ਸ਼ਤਾਬਦੀ ਨੂੰ ਲੈ ਕੇ ਜਿਹੜਾ ਐਲਾਨ ਕੀਤਾ ਗਿਆ ਸੀ ਐਸਜੀਪੀਸੀ ਵੱਲੋਂ, ਉਹ ਬਿਨਾਂ ਹੀ ਮੈਂਬਰ ਤੋਂ ਪੁੱਛੇ ਬਿਨਾਂ, ਕਿਸੇ ਨੂੰ ਦੱਸੇ ਬਿਨਾਂ ਹੀ ਜਾਰੀ ਕਰ ਦਿੱਤਾ ਗਿਆ। ਪੁੱਛਗਿੱਛ ਕਿਉਂ ਨਹੀਂ ਹੋ ਰਹੀ?
ਮੈਂਬਰਾਂ ਦੀ ਜਿਹੜੀ ਵੁੱਕਤ ਹੈ ਨਾ ਜੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਵਕਤ ਮੈਂ ਸਮਝਦਾ ਜ਼ੀਰੋ ਹੈ। ਖਾਸ ਤੌਰ ਤੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਆ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਲੋਕ ਪੁੱਛਦੇ। ਸਿਰਫ ਇਲੈਕਸ਼ਨ ਜਦੋਂ ਆਉਂਦੀ ਹੈ, ਉਦੋਂ ਵੋਟ ਦਾ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਜ਼ਰੂਰ ਉਹਨਾਂ ਤੋਂ ਕਰਵਾਉਂਦੇ ਨੇ ਤੇ ਉਹ ਵੀ ਪਤਾ ਨਹੀਂ ਕੀ ਕੀ ਕਰਦੇ ਨੇ ਪਰਦੇ ਦੇ ਪਿੱਛੇ, ਬੜਾ ਕੁਝ ਸਾਰਿਆਂ ਨੂੰ ਪਤਾ ਹੀ ਹੈ। ਪਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੈ, ਉਹਨਾਂ ਦਾ ਵੀ ਸਤਿਕਾਰ ਓਨਾ ਹੀ ਹੈ ਜਿੰਨਾ ਇਹਨਾਂ ਦੇ ਨਾਲ ਜੁੜੇ ਮੈਂਬਰਾਂ ਦਾ। ਤੇ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਨਾ ਪੁੱਛੇ ਜਾਣਾ, ਵਿਰੋਧੀ ਧਿਰ ਦੇ ਮੈਂਬਰਾਂ ਨੂੰ ਹਲਕੇ ਦੇ ਵਿੱਚ ਪ੍ਰਚਾਰ ਸਮਾਗਮ ਹੁੰਦਾ ਹੈ, ਹਲਕੇ ਦੇ ਵਿੱਚ ਕੋਈ ਸਮੱਗਰੀ ਵੰਡਣੀ ਹੁੰਦੀ ਹੈ, ਉੱਥੇ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਿਤ ਮੈਂਬਰ ਆ ਉਹਨੂੰ ਬੁਲਾਇਆ ਨਹੀਂ ਜਾਂਦਾ ਤੇ ਅਕਾਲੀ ਜਿਹੜਾ ਇਹਨਾਂ ਦਾ ਭਗੌੜੇ ਦਲ ਦਾ ਜਿਹੜਾ ਉਹ ਹਲਕਾ ਇੰਚਾਰਜ ਹੁੰਦਾ, ਉਹ ਆ ਕੇ ਰਾਸ਼ਨ ਵੰਡਦਾ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਸੰਸਥਾ ਦੇ ਮੋਰਾਲ ਨੂੰ ਡਾਊਨ ਕਰਦੀਆਂ ਨੇ।
ਸਿੰਘ ਸਾਹਿਬ, ਕੁਝ ਦਿਨਾਂ ਬਾਅਦ 1984 ਦੇ ਸਿੱਖ ਕਤਲੇਆਮ ਦੇ 42 ਸਾਲ ਪੂਰੇ ਹੋ ਗਏ। ਕੌਮ ਅੱਜ ਤੱਕ ਇਨਸਾਫ ਨਹੀਂ ਲੈ ਸਕੀ। ਕਿਹਦੀ ਗਲਤੀ ਮੰਨਦੇ ਹੋ?
ਇਹ ਸਾਡੀ ਲੀਡਰਸ਼ਿਪ ਦੀ ਗਲਤੀ ਹੈ ਜੀ, ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ, 15 ਸਾਲ ਜਿਹੜੀ ਹੈ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਤੇ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰੱਥ ਰਹੀ ਹੈ। ਇਹ ਸਾਡੀ ਨਿਕੰਮੀ ਤੇ ਨਕਾਰਾ ਲੀਡਰਸ਼ਿਪ ਸੀ, ਜਿਹਦੀ ਵਜ੍ਹਾ ਕਰਕੇ 40 ਸਾਲ ਤੋਂ, 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ।
ਸਿੰਘ ਸਾਹਿਬ, ਹਮੇਸ਼ਾ ਬੰਦੀ ਸਿੰਘਾਂ ਦੇ ਨਾਂ ਤੇ ਸਿਆਸਤ ਕਿਉਂ ਹੁੰਦੀ ਹੈ, ਜਦ ਕਿ ਹੋ ਕੁਝ ਵੀ ਨਹੀਂ ਰਿਹਾ?
ਬੰਦੀ ਸਿੰਘ ਉਦੋਂ ਹੀ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਦੇ ਆ। ਜਦੋਂ ਸੱਤਾ ਸਾਨੂੰ ਮਿਲ ਜਾਂਦੀ ਹੈ, ਫਿਰ ਬੰਦੀ ਸਿੰਘ ਜਿਹੜੇ ਹੈ ਉਹ ਸਾਨੂੰ ਭੁੱਲ ਜਾਂਦੇ ਆ, ਬਲਕਿ ਉਦੋਂ ਅਸੀਂ ਇਹ ਕਹਿੰਦੇ ਆ ਕਿ ਇਹ ਪੰਜਾਬ ਨਹੀਂ ਆਉਣੇ ਚਾਹੀਦੇ, ਜੇ ਪੰਜਾਬ ਆਉਂਦੇ ਆ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ। ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਿਰਦਾਰ ਹੈ, ਜਿਹੜਾ ਸਾਹਮਣੇ ਆਉਂਦਾ ਹੈ। ਧਰਮੀ ਫੌਜੀ ਹੋਏ, ਬੰਦੀ ਸਿੰਘ ਹੋਏ, ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਹੁੰਦੇ ਆ, ਸੱਤਾ ਤੋਂ ਅਸੀਂ ਪਾਸੇ ਹੁੰਦੇ ਆ। ਸੱਤਾ ਦੇ ਵਿੱਚ ਰਹਿੰਦੇ ਆ, ਨਾ ਧਰਮੀ ਫੌਜੀ ਯਾਦ ਆਉਂਦੇ ਆ, ਨਾ ਬੰਦੀ ਸਿੰਘ ਯਾਦ ਆਉਂਦੇ ਆ, ਨਾ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹ ਯਾਦ ਆਉਂਦੇ ਆ, ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ। ਕੁਝ ਯਾਦ ਨਹੀਂ ਆਉਂਦਾ ਇਹਨਾਂ ਨੂੰ। ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ ਹਟ ਜਾਂਦੇ ਨੇ, ਕੁਰਸੀ ਛਿਣ ਜਾਂਦੀ ਹੈ, ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ। ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ, ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ, ਉਦੋਂ ਜੋਧਪੁਰ ਦੇ ਜਿਹੜੇ ਕੈਦੀ ਆ ਉਹ ਵੀ ਚੇਤੇ ਆ ਜਾਂਦੇ ਆ, ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ। ਤਾਂ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੈ, ਹੋਰ ਕੁਝ ਨਹੀਂ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਹਾਊਸ ਦੀ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਰਣਨੀਤੀ ਕੀ ਰਹੇਗੀ?
ਮੈਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਵਿਵਸਥਾ ਹੈ, ਤਾਂ ਹੈ ਨਹੀਂ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ, ਮਰ ਜਾ ਚਿੜੀਏ ਤੇ ਮਰ ਗਈ ਤੇ ਜਿਉਂ ਪਾ ਚਿੜੀਏ ਤੇ ਜਿਉਂ ਪਈ। ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ, ਪਾਰਟੀ ਪਲੇਟਫਾਰਮ ਤੇ ਹੋਊਗਾ।
3.5 ਸਾਲਾ ਸ਼ਤਾਬਦੀ ਆ ਰਹੀ, ਤੁਹਾਡੇ ਵੱਲੋਂ ਕੋਈ ਸ਼ਤਾਬਦੀ ਨੂੰ ਲੈ ਕੇ ਸਮਾਰੋਹ, ਕੋਈ ਪ੍ਰੋਗਰਾਮ ਰੱਖਿਆ ਗਿਆ?
ਬਿਲਕੁਲ ਜੀ, ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ 300, 350 ਸਾਲਾ ਸ਼ਹੀਦੀ ਜਿਹੜੀ ਸ਼ਤਾਬਦੀ ਆ ਰਹੀ ਹੈ, ਪੰਥ ਮਨਾ ਰਿਹਾ ਹੈ, ਰਲ ਮਿਲ ਕੇ ਮਨਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬਦੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ।
ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ।
ਸ਼ਤਾਬਦੀਆਂ ਅਨੇਕਾਂ ਹੀ ਮਨਾਈ ਜਾਂਦੇ ਆ, ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ, ਪਰ ਜੇਕਰ ਦੇਖਿਆ ਜਾਵੇ ਤਾਂ ਬਾਣੀ ਤੇ ਬਾਣੀ ਜੋੜਨ ਵਾਸਤੇ ਘੱਟ ਹੀ ਉਪਰਾਲੇ ਨੇ, ਜ਼ਿਆਦਾ ਘੱਟ ਹੀ ਜੋੜਦੇ ਨੇ, ਖਰਚ ਜ਼ਿਆਦਾ ਕੀਤਾ ਜਾਂਦਾ ਹੈ, ਸਮਾਰੋਹ ਜ਼ਿਆਦਾ ਕੀਤੇ ਜਾਂਦੇ ਨੇ, ਪਰ ਜੁੜਦੇ
ਜਦੋਂ ਅਸੀਂ ਸ਼ਤਾਬਦੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮਨ 'ਚ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ, ਪੰਥ ਦਾ ਪ੍ਰਸਾਰ ਕਰਨਾ ਹੈ, ਤਾਂ ਹਮੇਸ਼ਾ ਸ਼ਤਾਬਦੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ। ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਦੇ ਰਾਹੀਂ ਅਸੀਂ ਕਿਸੇ ਨੂੰ ਪੋਲੀਟੀਕਲ ਮਾਈਲੇਜ ਦੇਣੀ ਹੈ, ਤੇ ਉਦੋਂ ਫਿਰ ਸ਼ਤਾਬਦੀਆਂ ਦੇ ਸਮਾਗਮ ਜਿਹੜੇ ਨੇ ਉਹ ਫਲਾਪ ਹੋ ਜਾਂਦੇ ਨੇ।
ਦਮਦਮੀ ਟਕਸਾਲ ਦੇ ਮੁਖੀ ਜਿਹੜੇ ਅਮਰੀਕ ਸਿੰਘ ਅਜਨਾਲਾ ਹੈ, ਉਹਨਾਂ ਨੇ ਐਸਜੀਪੀਸੀ ਵੱਲੋਂ ਜਿਹੜੇ ਕੱਢੇ ਜਾ ਰਹੇ ਨਗਰ ਕੀਰਤਨ, ਸ਼ਤਾਬਦੀ ਮਨਾਈ ਜਾ ਰਹੀ ਹੈ, ਪੰਜਾਬ ਦੇ ਉਹਦਾ ਵਿਰੋਧ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ 328 ਸੂਬਾ ਦਾ ਪਹਿਲੇ ਜਵਾਬ ਦਿੱਤਾ ਜਾਏ।
ਇਹ ਦੇਖੋ, ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਕਲ ਰਹੇ ਆ, ਪੰਜ ਪਿਆਰੇ ਸਾਹਿਬਾਨ ਨਾਲ ਹੁੰਦੇ ਆ, ਪੰਜ ਪਿਆਰੇ, ਇਸ ਕਰਕੇ ਨਗਰ ਕੀਰਤਨ ਦਾ ਵਿਰੋਧ ਕਰਨਾ ਮੈਂ ਸਮਝਦਾ ਠੀਕ ਨਹੀਂ।